ਅ, ਪਰਵਾਨਾ ਜੀ, ਬ- ਭਾਈ ਸੰਦੀਪ ਸਿੰਘ ਅ, ਸਨੀ ਦਾ ਅਗਰ ਜ਼ਿਕਰ ਕਰਿਆ ਜਾਵੇ ਤਾਂ ਉਸ ਤੇ ਜੇਲ੍ਹ 'ਚ ਤਸ਼ੱਦਦ ਦਾ ਬਹੁਤ ਘੁੰਮਣ ਬ੍ਰਦਰਸ ਐਡਵੋਕੇਟ ਨੇ, ਉਹ ਦੱਸ ਰਹੇ ਨੇ। ਤੁਸੀਂ ਇਸ ਘਟਨਾ ਨੂੰ ਕਿਵੇਂ ਦੇਖਦੇ ਹੋ?
ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਜਦੋਂ ਇਹ ਘਟਨਾ ਹੋਈ ਹੈ, ਉਸ ਦਿਨ ਸੇਮ ਡੇ ਮੇਰੇ ਕੋਲ ਇਨਫੋਰਮੇਸ਼ਨ ਜਿਹੜੀ ਆ ਗਈ ਸੀ ਤੇ ਮੈਂ ਪਰਿਵਾਰ ਨੂੰ ਰਾਤ ਨੂੰ ਸਾਢੇ ਨੌ ਵਜੇ ਸਭ ਤੋਂ ਪਹਿਲਾਂ ਇਨਫੋਰਮੇਸ਼ਨ ਮੈਂ ਹੀ ਦਿੱਤੀ ਸੀ ਵੀ ਇੱਦਾਂ ਇੱਦਾਂ ਸੰਦੀਪ ਸਿੰਘ ਜੀ ਦੇ ਨਾਲ ਜਿਹੜੀ ਇਹ ਘਟਨਾ ਜਿਹੜੀ ਹੈ ਜੇਲ੍ਹ ਦੇ ਵਿੱਚ ਹੋਈ ਹੈ ਤੇ ਤਸ਼ੱਦਦ ਉਹਦੇ ਤੇ ਹੋਇਆ।
ਹੂੰ ਹੂੰ ਹੂੰ
ਚਲੋ ਬਹੁਤ ਉਸ ਤੋਂ ਬਾਅਦ ਚਲੋ ਅ, ਭੱਜ ਨੱਠ ਕੀਤੀ ਗਈ ਹੈ।
ਹੂੰ
ਦੇਖੋ, ਸਭ ਤੋਂ ਪਹਿਲੀ ਗੱਲ ਤੇ ਇਹ ਹੈ ਵੀ ਇਸ ਗੱਲ ਨੂੰ ਸਮਝਣਾ ਪੈਣਾ ਵੀ ਸੰਦੀਪ ਸਿੰਘ ਨੂੰ ਉਸ ਸੈੱਲ ਵਿੱਚ ਰੱਖਿਆ ਕਿਉਂ ਗਿਆ।
ਹੂੰ
ਮੁਲਾਜ਼ਮ ਹੱਥ ਆ ਹਨਾ, ਉਹ ਕੈਦੀਆਂ ਦਾ ਜਦੋਂ ਆਪਾਂ ਗੱਲ ਕਰਦੇ ਹਾਂ, ਕੈਦੀਆਂ ਦੇ ਵਿੱਚ ਹਵਾਲਾਤੀ ਨੂੰ ਨਹੀਂ ਰੱਖਿਆ ਜਾਂਦਾ।
ਹੂੰ
ਸੋ ਇਹ ਕੋਈ ਗਿਣੀ ਮਿੱਥੀ ਜਿਹੜੀ ਸਾਜ਼ਿਸ਼ ਸੀਗੀ, ਜਿਹਦੇ ਜੇ ਆਪਾਂ ਇਹਦੀ ਇਨਕੁਆਇਰੀ ਕਰਨ ਵਾਲੇ ਪਾਸੇ ਤੁਰੀਏ ਤਾਂ ਇਨਕੁਆਇਰੀ ਭਾਜੀ ਕਸ਼ੋਸ਼ਾ ਹੀ ਹੋਏਗਾ, ਪਰ ਆਉਣੀ ਤਾਂ ਸਾਡੇ ਹੱਕ 'ਚ ਹੈ ਨਹੀਂ, ਤਾਂ ਸਾਨੂੰ ਵੀ ਪਤਾ ਸੀ ਕਿਹੜਾ ਪਹਿਲੀ ਵਾਰ ਇਨਕੁਆਇਰੀਆਂ 'ਚ ਪਏ ਆ।
ਹੂੰ ਹੂੰ
ਤੇ ਦੂਜੇ ਨੰਬਰ 'ਤੇ ਕਈ ਵੀਰ ਇੱਥੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਨੇ। ਭਾਜੀ, ਮਨੁੱਖੀ ਅਧਿਕਾਰਾਂ ਦੀ ਗੱਲ ਵੀ ਜਦੋਂ ਆਪਾਂ ਗੱਲ ਕਰਦੇ ਹਾਂ ਤੇ ਆਹ ਪੱਗ ਵੇਖ ਕੇ ਸਾਡੀ ਇੱਥੇ ਮਨੁੱਖੀ ਅਧਿਕਾਰ ਵੀ ਖਤਮ ਹੋ ਜਾਂਦੇ ਨੇ। ਜੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਹਾਂ ਤੇ ਚਾਲੀ ਚਾਲੀ ਸਾਲ ਤੋਂ ਜੇਲ੍ਹਾਂ ਕੱਟ ਰਹੇ ਸਾਡੇ ਉਹ ਬੰਦੇ ਨਹੀਂ ਵਿਖਦੇ ਪਏ, ਇੱਥੇ ਮਨੁੱਖੀ ਅਧਿਕਾਰ ਕਿੱਥੇ ਗਿਆ?
ਹੂੰ
ਆ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਐਮ ਪੀ ਜਿਹੜੇ ਨੇ, ਉਹਨਾਂ ਨੇ ਕਿਆ ਐਸਾ ਕ੍ਰਾਈਮ ਕਰਤਾ ਸੀ ਵੀ ਐਨ ਐਸ ਏ ਲਾ ਕੇ ਉਹਨਾਂ ਨੂੰ ਇੰਨੀ ਦੂਰ ਹੁਣ ਚਾਲੀ ਪੰਜਾਹ ਨੌਜਵਾਨ ਜੇਲ੍ਹ 'ਚ।
ਹੂੰ
ਸੋ ਉੱਥੇ ਜਦੋਂ ਇਹ ਘਟਨਾ ਜਿਹੜੀ ਆ ਇਹ ਇਹ ਵਾਪਰਨੀ ਉਹ ਵਾਪਰਨੀ ਸੀ, ਕਿਉਂਕਿ ਜਾਣ ਬੁੱਝ ਕੇ ਭਾਈ ਸੰਦੀਪ ਸਿੰਘ ਨੂੰ ਉਸ ਸੈੱਲ ਵਿੱਚ ਰੱਖਿਆ ਗਿਆ ਸੀ ਉਹਨਾਂ ਬੰਦਿਆਂ ਕੋਲ, ਤੇ ਉਹਨਾਂ ਬੰਦਿਆਂ ਨੂੰ ਇਹ ਜਾਣ ਇਹ ਮਤਲਬ ਉਹਨਾਂ ਬੰਦਿਆਂ ਦੇ ਕੋਲੋਂ ਭਾਈ ਸੰਦੀਪ ਸਿੰਘ ਨੂੰ ਕਤਲ ਕਰਾਉਣਾ ਸੀ, ਕਿਉਂਕਿ ਉਹ ਬੰਦੇ ਜਿਹੜੇ ਨੇ ਉਹ ਖਾਸਮ ਖਾਸ ਸੀਗੇ ਔਰ ਉਹਨਾਂ ਨੇ ਹਜ਼ਾਰਾਂ ਨੌਜਵਾਨਾਂ ਨੂੰ ਜਿਹੜਾ ਵਰਦੀ ਦਾ ਆਸਰਾ ਲੈ ਕੇ ਜਦੋਂ ਪੰਜਾਬ ਦੇ ਵਿੱਚ ਸੰਘਰਸ਼ ਚੱਲਿਆ ਖਾੜਕੂ ਸਿੰਘਾਂ ਦਾ, ਤੇ ਉਦੋਂ ਉਹਨਾਂ ਨੇ ਹਜ਼ਾਰਾਂ ਨੌਜਵਾਨਾਂ ਨੂੰ, ਬੇਕਸੂਰ ਨੌਜਵਾਨਾਂ ਨੂੰ ਘਰਾਂ 'ਚੋਂ ਚੱਕ ਚੱਕ ਕੇ ਭਾਜੀ ਮਾਰਿਆ।
ਹੂੰ ਹੂੰ
ਸੂਬੇ ਦਾ ਰਿਕਾਰਡ ਤੁਸੀਂ ਕੱਢ ਹੀ ਸਕਦੇ ਹੋ, ਸੂਬੇ ਦਾ ਰਿਕਾਰਡ ਇੰਨਾ ਕੁ ਮਾੜਾ ਰਿਕਾਰਡ ਹੈ, ਉਹਦੇ ਉਹਦੇ ਉਹਦੀਆਂ ਕੁੜੀਆਂ, ਉਹਦੇ ਬੱਚੇ, ਉਹਦਾ ਪਰਿਵਾਰ ਉਹਦੀ ਸੇਵਾ ਕਰਨ ਤੋਂ ਮਨਾ ਕਰਤਾ ਉਹਨਾਂ ਨੇ, ਕਹਿੰਦੇ ਸਾਨੂੰ ਨਹੀਂ ਲੈਣਾ ਦੇਣਾ ਇਸ ਬੰਦੇ ਨਾਲ ਕੋਈ।
ਹੂੰ
ਕਿੰਨਾ ਕੁ ਮਾੜਾ ਬੰਦਾ ਹੋਏਗਾ ਬਾਈ ਜਿਹਦੀ ਆਪਣੀ ਔਲਾਦ ਉਹਦੇ ਨਾਲ ਨਹੀਂ ਖੜੀ।
ਹੂੰ
ਸੋ ਇਸੇ ਕਰਕੇ ਨਹੀਂ ਖੜੀ, ਉਹਨੇ ਲੋਕਾਂ ਦੀ ਔਲਾਦਾਂ ਨਹੀਂ ਛੱਡੀਆਂ।
ਹੂੰ
ਸੋ ਇਸ ਕਰਕੇ ਸੰਦੀਪ ਸਿੰਘ ਸੰਨੀ ਨੂੰ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਉੱਥੇ ਰੱਖਿਆ ਗਿਆ ਸੀ ਵੀ ਇਹ ਇਹਦਾ ਨੁਕਸਾਨ ਕੀਤਾ ਜਾਵੇ, ਪਰ ਚਲੋ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਉਹਨੇ ਆਪਣਾ ਬਚਾਅ ਕੀਤਾ।
ਹੂੰ
ਤੇ ਹੁਣ ਉਹਨੇ ਸੱਟਾਂ ਤਾਂ ਵਿਖਾਤੀਆਂ ਤਿੰਨ ਮੁਲਾਜ਼ਮਾਂ ਦੇ, ਪਰ ਸੰਦੀਪ ਸਿੰਘ ਸੰਨੀ ਦੇ ਕੀ ਹਾਲਾਤ ਨੇ, ਕਿਵੇਂ ਹੈ, ਉਹ ਜਿਹੜੀ ਪਰਿਵਾਰ ਨੂੰ ਦਿਖਾਇਆ ਨਹੀਂ ਗਿਆ।
ਕਹਿੰਦੇ ਕਸ਼ਹਿਰੇ ਖੂਨ ਨਾਲ ਲਿਬੜ ਗਏ।
ਭਾਜੀ, ਘੁੰਮਣ ਬ੍ਰਦਰ ਕੋਈ ਛੋਟੀ ਮੋਟੀ ਕੋਈ ਮੰਨੇ ਪਰਮੰਨੇ ਵਕੀਲ ਨੇ, ਕੋਈ ਤੱਥਾਂ ਦੇ ਆਧਾਰ 'ਤੇ ਗੱਲ ਕੀਤੀ ਹੋਏਗੀ ਉਹਨਾਂ ਨੇ, ਤੇ ਵਕੀਲ ਜਲਦੀ ਕੀਤਿਆਂ ਕੋਈ ਐਂ ਵਕੀਲ ਤਾਂ ਬਿਆਨ ਦੇ ਨਹੀਂ ਦਿੰਦਾ।
ਹੂੰ ਹੂੰ ਹੂੰ
ਸੋ ਇਸ ਕਰਕੇ ਉਹਨੂੰ ਕੁੱਟਿਆ ਮਾਰਿਆ, ਜਿਹੜਾ ਬਹੁਤ ਜ਼ਿਆਦਾ ਕੁੱਟਿਆ ਮਾਰਿਆ ਗਿਆ, ਜਿਹਨੂੰ ਚੱਕਰ ਕਹਿ ਦਿੰਦੇ ਆਪਾਂ, ਸੋ ਬਹੁਤ ਜ਼ਿਆਦਾ ਉਹਨੂੰ ਕੁੱਟਿਆ ਗਿਆ, ਮਾਰਿਆ ਗਿਆ, ਤਸ਼ੱਦਦ ਉਹਦੇ 'ਤੇ ਢਾਇਆ ਗਿਆ ਭਾਜੀ। ਸੋ ਅਸੀਂ ਇਹ ਨਹੀਂ ਕਹਿੰਦੇ ਚਲੋ ਕੁੱਟ ਲਿਆ, ਮਾਰ ਲਿਆ, ਆਪਾਂ ਇਹ ਨਹੀਂ ਕਹਿੰਦੇ ਵੀ ਉਹ 'ਤੇ ਪਰਚਾ ਨਾ ਪਾਓ, ਪਾਓ ਪਰਚਾ, ਜੋ ਹੈਗਾ ਕਰੋ, ਪਰ ਭਾਜੀ ਘੱਟੋ ਘੱਟ ਜਿਹੜਾ ਪਰਿਵਾਰ ਨੂੰ ਮਿਲਣ ਦਾ ਅਧਿਕਾਰ ਆ ਉਹ ਤਾਂ ਕਰ ਦਿਓ, ਮਿਲਾ ਤਾਂ ਦਿਓ।
ਹੂੰ ਹੂੰ
ਫਿਰ ਜਿਹੜਾ ਉਹਦਾ ਮੈਡੀਕਲ ਦਾ ਅਧਿਕਾਰ ਆ ਭਾਜੀ ਉਹਨੂੰ ਉਹ ਤਾਂ ਦਿਓ ਉਹਦਾ। ਜੇ ਦੂਜੇ ਤਿੰਨ ਬੰਦਿਆਂ ਦਾ ਇਲਾਜ ਰਜਿੰਦਰਾ ਹਸਪਤਾਲ ਦੇ ਵਿੱਚ ਚੱਲ ਸਕਦਾ ਤਾਂ ਸੰਦੀਪ ਸਿੰਘ ਸੰਨੀ ਦਾ ਇਲਾਜ ਕਿਉਂ ਨਹੀਂ ਚੱਲ ਸਕਦਾ? ਉਹਨੂੰ ਤਾਂ ਦਵਾਈ ਤੱਕ ਨਹੀਂ ਦਵਾਈ ਗਈ ਅਤੇ ਪੁੱਠਾ ਉਹਨੂੰ ਹੱਥ ਖੜੀਆਂ, ਜੋ ਮੇਰੇ ਕੋਲ ਇਨਫੋਰਮੇਸ਼ਨ ਹੈ, ਉਹਦੇ ਹੱਥ ਖੜੀਆਂ ਲਾ ਕੇ ਉਹਨੂੰ ਉਹਨੂੰ ਇੱਕ ਮਤਲਬ ਕਮਰੇ ਦੇ ਵਿੱਚ ਵੀ ਹੱਥ ਖੜੀਆਂ ਲਾ ਕੇ ਉਹਨੂੰ ਬੰਦ ਕੀਤਾ ਗਿਆ ਸੀਗਾ ਇਸ ਕੰਮ ਤੋਂ ਬਾਅਦ, ਕੁੱਟਣ ਤੋਂ ਬਾਅਦ ਵੀ।
ਹੂੰ
ਸੋ ਇਸ ਕਰਕੇ ਇਹਨੂੰ ਥੋੜ੍ਹਾ ਸੋਚਣਾ ਚਾਹੀਦਾ ਸਰਕਾਰ ਆਪ। ਹੁਣ ਉੱਥੇ ਕੱਲ੍ਹ ਧਰਨਾ ਲੱਗਾ, ਹੁਣ ਪਰਿਵਾਰ ਪਰਮਾਨੈਂਟ ਉੱਥੇ ਜਿਹੜਾ ਬੈਠਾ ਹੋਇਆ। ਸੋ ਇਹ ਇਹਨੂੰ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਇਕੱਠ ਕਦੋਂ ਪੰਜ ਸੌ ਤੋਂ ਹਜ਼ਾਰ, ਹਜ਼ਾਰ ਤੋਂ ਦਸ ਹਜ਼ਾਰ ਹੋ ਗਿਆ ਅਤੇ ਫਿਰ ਸਾਂਭਣਾ ਔਖਾ ਹੋ ਜਾਣਾ। ਅਤੇ ਜਿਹੜੀ ਅੱਜ ਤੋਂ ਚਾਰ ਸਾਲ ਪਹਿਲਾਂ ਇਕੱਠ ਪਟਿਆਲੇ 'ਚ ਹੋਇਆ ਸੀ, ਪੁਲਿਸ ਪੁਲਿਸ ਪ੍ਰਸ਼ਾਸਨ ਨੂੰ ਚਲਾ ਚਲਾ ਕੇ ਆਪਣੀਆਂ ਸਾਲਟਾਂ ਫੇਰ ਕਿਤੇ ਇਕੱਠ ਨੂੰ ਰੋਕਣਾ ਪਿਆ ਸੀ। ਸੋ ਇਸ ਕਰਕੇ ਇਹ ਇਹ ਇੱਦਾਂ ਦਾ ਮੌਕਾ ਪ੍ਰਸ਼ਾਸਨ ਨਾ ਦੇਵੇ, ਪਰਿਵਾਰ ਨੂੰ ਮਿਲਾਇਆ ਜਾਵੇ ਅਤੇ ਉਹਦਾ ਮੈਡੀਕਲ ਟਰੀਟਮੈਂਟ ਜਿਹੜਾ ਉਹ ਕਰਾਇਆ ਜਾਵੇ। ਇਹੀ ਮੰਗ ਕਰ ਰਿਹਾ ਪਰਿਵਾਰ ਪ੍ਰਸ਼ਾਸਨ।
ਇੱਕ ਇੱਕ ਘਟਨਾ ਇੱਕ।